ਇੰਦਰਾ ਤੇ ਫਿਲਮਾਂ ਬਣਾਉਂਦੀ ਫਿਰਦੀ, ਥੱਪੜ ਖਾ ਕੇ ਚੈਨ ਨਾ ਆਇਓ। ਪੰਜਾਬੀ ਲਾਹਨਤਾਂ ਆਪਣੇ ਨਾ ਪੈਣ, ਸਾਨੂੰ ਕਹਿਣਾ ਪੈਣਾ ਸੰਤਾਂ ਦਾ ਰੋਲ ਕਿਉਂ ਗਿਆ ਨਿਭਾਇਆ। ਸਰਕਾਰ ਇਤਿਹਾਸਿਕ ਫਿਲਮਾਂ ਤੇ ਤਾਂ ਬੜੀ ਰੋਕ ਲਾਉਂਦੀ ਆ, SGPC ਫਿਰ ਐਮਰਜੈਂਸੀ ਫਿਲਮ ਬੈਨ ਕਿਉਂ ਨਹੀਂ ਕਰਾਉਂਦੀ ਹੈ? ਇਹਦੇ ਨਾਲ ਨਹੀਂ ਹੋਇਆ ਮਾਹੌਲ ਖਰਾਬ? ਜੇ ਖਾਲੜੇ ਵਾਲੀ ਫਿਲਮ ਨਹੀਂ ਚੱਲਣ ਦਿੱਤੀ, ਫਿਰ ਪੰਜਾਬੀ ਇਹ ਵੀ ਨਹੀਂ ਚੱਲਣ ਦੇਣੀ ਵਿੱਚ ਪੰਜਾਬ। ਜੇ ਖਾਲੜੇ ਵਾਲੀ ਫਿਲਮ ਨਹੀਂ ਚੱਲਣ ਦਿੱਤੀ ਫਿਰ।
ਦੇਖੋ, ਕੰਗਣਾ ਰਣੌਤ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ, ਮਾਹੌਲ ਖਰਾਬ ਕਰਨਾ। ਐਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ, ਪਰ ਸਰਕਾਰਾਂ ਉਹਨਾਂ ਨਾਲ ਖੜੀਆਂ, ਜਾਣ ਕੇ ਕਰਾਉਂਦੀਆਂ।
India is Indira and Indira is India.
ਸਤਿ ਸ਼੍ਰੀ ਅਕਾਲ ਦੋਸਤੋ, ਇਸ 6 ਸਤੰਬਰ ਨੂੰ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ, ਜੋ ਕਿ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ, ਜੋ ਕਿ ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਆਧਾਰਿਤ ਹੈ, ਜਿਸ ਨੇ ਕਿ ਦੇਸ਼ ਦੇ ਵਿੱਚ ਐਮਰਜੈਂਸੀ ਲਗਾਈ। ਅਤੇ ਜ਼ਾਹਰ ਹੈ ਕਿ ਇੰਦਰਾ ਦੇ ਨਾਲ ਪੰਜਾਬ ਦੇ ਨਾਲ ਜੁੜਿਆ ਬਹੁਤ ਸਾਰਾ ਇਤਿਹਾਸ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਜੋ ਉਹਨਾਂ ਦੇ ਫਿਲਮ ਦੇ ਵਿੱਚ ਸੀਨ ਪਾਏ ਗਏ ਹਨ, ਉਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਕਰਕੇ ਕਿ ਕੰਗਣਾ ਰਣੌਤ ਦਾ ਬਹੁਤ ਜ਼ਿਆਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਕਈ ਇਲਾਕਿਆਂ ਦੇ ਵਿੱਚ ਤਾਂ ਇਸ ਦੇ ਕਰਕੇ ਲੋਕਾਂ ਵੱਲੋਂ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਮੰਗ ਕੀਤੀ ਗਈ ਹੈ ਕਿ ਫਿਲਮ ਬੈਨ ਹੋਣੀ ਚਾਹੀਦੀ ਹੈ। ਜੇਕਰ ਪੰਜਾਬ ਦੇ ਵਿੱਚ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਦੇ ਵਿੱਚ ਕੱਟ ਲਗਾਏ ਜਾਂਦੇ ਨੇ, ਤਾਂ ਜਦੋਂ ਇਸ ਫਿਲਮ ਦੇ ਵਿੱਚ ਖਾਲਿਸਤਾਨ ਦੀ ਗੱਲ ਹੋਈ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਹੋਈ ਹੈ, ਤਾਂ ਕੀ ਸੈਂਸਰ ਬੋਰਡ ਨੂੰ ਇਸ ਵਾਰ ਕੁਝ ਦਿਖਾਈ ਨਹੀਂ ਦਿੱਤਾ, ਜਾਂ ਫਿਰ ਸਿਰਫ ਪੰਜਾਬ ਦੇ ਨਾਲ ਹੀ ਇਸ ਤਰ੍ਹਾਂ ਦਾ ਵਰਤਾਓ ਕਰਨਾ ਹੁੰਦਾ ਹੈ, ਸਿਰਫ ਪੰਜਾਬ ਦੀਆਂ ਫਿਲਮਾਂ ਤੇ ਹੀ ਕੱਟ ਲਗਾਉਣੇ ਹੁੰਦੇ ਨੇ, ਜਦ ਕਿ ਉਸ ਦਾ ਕੋਈ ਆਧਾਰ ਵੀ ਨਹੀਂ ਹੁੰਦਾ? ਪਰ ਕੰਗਣਾ ਰਣੌਤ ਨੇ ਇਸ ਫਿਲਮ ਦੇ ਵਿੱਚ ਜੋ ਕੁਝ ਦਿਖਾਇਆ ਹੈ, ਜੋ ਕੁਝ ਉਸ ਵੱਲੋਂ ਗਲਤ ਪਰੋਸਿਆ ਜਾ ਰਿਹਾ ਹੈ, ਉਸ ਤੇ ਹੁਣ ਸੈਂਸਰ ਬੋਰਡ ਕਿਉਂ ਅੱਖਾਂ ਮੀਚ ਰਿਹਾ ਹੈ? ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਜਰੂਰ ਕਮੈਂਟ ਕਰਨਾ। ਉੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਵੀ ਇਸ ਫਿਲਮ ਦਾ ਵਿਰੋਧ ਸ਼ੁਰੂ ਹੋ ਗਿਆ ਹੈ ਅਤੇ ਵੱਖ-ਵੱਖ ਆਗੂਆਂ ਨੇ ਵੀ ਇਸ ਫਿਲਮ ਦਾ ਵਿਰੋਧ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਫਿਲਮ ਦਾ ਵਿਰੋਧ ਕੀਤਾ ਹੈ ਤੇ ਹੋਰ ਵੀ ਐਕਟਿਵ ਜੋ ਆਗੂ ਨੇ ਸਿੱਖ ਪੰਥ ਦੇ ਅਤੇ ਹੋਰ ਨੌਜਵਾਨਾਂ ਦੇ ਆਗੂ ਨੇ, ਉਹਨਾਂ ਵੱਲੋਂ ਵੀ ਲਗਾਤਾਰ ਮੰਗ ਹੈ ਕਿ ਇਸ ਫਿਲਮ ਦਾ ਬਾਈਕਾਟ ਹੋਣਾ ਚਾਹੀਦਾ ਹੈ, ਫਿਲਮ ਬੈਨ ਹੋਣੀ ਚਾਹੀਦੀ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਕਿ ਬੈਨ ਹੋਣੀ ਚਾਹੀਦੀ ਹੈ ਜਾਂ ਨਹੀਂ? ਯੈਸ ਜਾਂ ਨੋ ਜ਼ਰੂਰ ਕਮੈਂਟ ਕਰਨਾ।
ਦੇਖੋ, ਕੰਗਣਾ ਰਣੌਤ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ, ਮਾਹੌਲ ਖਰਾਬ ਕਰਨਾ। ਐਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ, ਪਰ ਸਰਕਾਰਾਂ ਉਹਨਾਂ ਨਾਲ ਖੜੀਆਂ, ਜਾਣ ਕੇ ਕਰਾਉਂਦੀਆਂ।
ਇੰਦਰਾ ਤੇ ਫਿਲਮਾਂ ਬਣਾਉਂਦੀ ਫਿਰਦੀ, ਥੱਪੜ ਖਾ ਕੇ ਚੈਨ ਨਾ ਆਇਓ। ਪੰਜਾਬੀ ਲਾਹਨਤ ਤਾਂ ਆਪਣੇ ਨਾ ਪੈਣ, ਸਾਨੂੰ ਕਹਿਣਾ ਪੈਣਾ ਸੰਤਾ ਦਾ ਰੋਲ ਕਿਉਂ ਗਿਆ ਨਿਭਾਇਆ। ਸਰਕਾਰ ਇਤਿਹਾਸਿਕ ਫਿਲਮਾਂ ਤੇ ਤਾਂ ਬੜੀ ਰੋਕ ਲਾਉਂਦੀ ਆ, SGPC ਫਿਰ ਐਮਰਜੈਂਸੀ ਫਿਲਮ ਬੈਨ ਕਿਉਂ ਨਹੀਂ ਕਰਾਉਂਦੀ ਹੈ? ਇਹਦੇ ਨਾਲ ਨਹੀਂ ਹੋਇਆ ਮਾਹੌਲ ਖਰਾਬ? ਜੇ ਖਾਲੜੇ ਵਾਲੀ ਫਿਲਮ ਨਹੀਂ ਚੱਲਣ ਦਿੱਤੀ, ਫਿਰ ਪੰਜਾਬੀ ਇਹ ਵੀ ਨਹੀਂ ਚੱਲਣ ਦੇਣੀ ਵਿੱਚ ਪੰਜਾਬ। ਜੇ ਖਾਲੜੇ ਵਾਲੀ ਫਿਲਮ ਨਹੀਂ ਚੱਲਣ ਦਿੱਤੀ ਫਿਰ।